ਭੱਜ ਦੌੜ ਦੀ ਜ਼ਿੰਦਗੀ ਵਿੱਚ ਹਰ ਇਨਸਾਨ ਘਰੋਂ ਆਪਣੀ ਕਮਾਈ ਕਰਨ ਵਾਸਤੇ ਨਿਕਲਦਾ, ਲੇਕਿਨ ਹੁਣ ਜਿਹੜੇ ਆਟੋ ਚਾਲਕ ਆ ਇਹ ਮਾਯੂਸੀ ਵਿੱਚ ਜਿਹੜੇ ਬੈਠੇ ਦਿਖਾਈ ਦੇ ਰਹੇ, ਕਿਉਂਕਿ ਕੈਂਟ ਦੇ ਜਿਹੜੇ ਆਟੋ ਚਾਲਕ ਆ ਇਹਨਾਂ ਨੂੰ ਹੁਣ ਦਿਹਾੜੀ ਨਹੀਂ ਬਣਦੀ, ਜਿਸ ਕਰਕੇ ਕਾਫੀ ਜਿਹੜੀਆਂ ਮੁਸ਼ਕਲਾਂ ਇਹਨਾਂ ਵਾਸਤੇ ਦਿਖਾਈ ਦੇ ਰਹੀਆਂ। ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਆਟੋ ਜਿਹੜੇ ਅੱਡਿਆਂ ਤੇ ਜ਼ਰੂਰ ਖੜੇ ਨੇ, ਬੱਸ ਅੱਡੇ ਤੇ ਖੜੇ ਦਿਖਾਈ ਦੇ ਰਹੇ ਨੇ, ਲੇਕਿਨ ਇਹਨਾਂ ਦੀ ਮੁਸ਼ਕਲਾਂ ਇਹ ਨੇ ਵੀ ਕਿ ਬੱਸ ਚਾਲਕ ਜਿਹੜੇ ਆ ਉਹ ਇੱਥੇ ਸਵਾਰੀਆਂ ਬੱਸ ਅੱਡੇ ਤੇ ਨਹੀਂ ਉਤਾਰਦੇ, ਜਿਸ ਕਰਕੇ ਇਹ ਜਿਹੜੇ ਸਾਰਾ ਦਿਨ ਵਿਹਲੇ ਤੇ ਸਵਾਰੀਆਂ ਦੀ ਉਡੀਕ ਦੇ ਵਿੱਚ ਹੀ ਬੈਠੇ ਦਿਖਾਈ ਦਿੰਦੇ ਆ। ਤੇ ਜਿਹੜੀਆਂ ਜ਼ਿਆਦਾ ਮੁਸ਼ਕਲਾਂ ਨੇ ਇਹਨਾਂ ਦਰਪੇਸ਼ ਆ ਰਿਹਾ, ਕਿਉਂਕਿ ਕਿ ਮਹਿੰਗਾਈ ਦੇ ਦੌਰ ਦੇ ਵਿੱਚ ਆਪਣੇ ਘਰ ਦਾ ਚੂਲ੍ਹਾ ਕਿਵੇਂ ਚਲਾਉਣਾ ਇਹ ਇਹਨਾਂ ਨੂੰ ਹੀ ਪਤਾ ਲੱਗਦਾ, ਕਿਉਂਕਿ ਜਦੋਂ ਘਰੋਂ ਨਿਕਲਦੇ ਆ ਤੇ ਆਪਣੀ ਦਿਹਾੜੀ ਕਰਨ ਵਾਸਤੇ ਇੱਥੇ ਆਉਂਦੇ ਆ, ਲੇਕਿਨ ਅੱਗੋਂ ਜਦੋਂ ਮਾਯੂਸੀ ਨਜ਼ਰ ਆਉਂਦੀ ਆ, ਸਵਾਰੀ ਨਜ਼ਰ ਨਹੀਂ ਆਉਂਦੀ, ਇਸ ਕਰਕੇ ਉਹ ਕਾਫੀ ਮਾਯੂਸ ਹੁੰਦੇ ਆ ਤੇ ਮੁਸ਼ਕਲਾਂ ਦੇ ਵਿੱਚ ਘਿਰੇ ਦਿਖਾਈ ਦਿੰਦੇ ਆ, ਕਿਉਂਕਿ ਘਰ ਵੀ ਚਲਾਉਣਾ ਤੇ ਘਰੇ ਜਦੋਂ ਕਮਾਈ ਕਰਕੇ ਫਿਰ ਕਿਵੇਂ ਲੈ ਜਾਣ। ਭਾਜੀ, ਕੀ ਹਾਲਾਤ ਨੇ ਇਸ ਟਾਈਮ ਤੁਹਾਡੇ ਆਟੋ?
ਸਾਡੇ ਹਾਲਾਤ ਬਹੁਤ ਮਾੜੇ ਜਨਾਬ। ਅਸੀਂ ਸਵੇਰ ਚਾਰ ਵਜੇ ਗੱਡੀਆਂ ਲਾਈ ਦੀਆਂ ਇੱਥੇ, ਸਾਡੇ ਦੋ ਗੇੜੇ ਲੱਗਦੇ ਨੇ, ਇੱਕ ਗੇੜੇ ਦਾ ਤੇਲ ਪੈਂਦਾ, ਇੱਕ ਗੇੜਾ ਰੋਟੀ ਪਾਣੀ ਦਾ ਵਾਸਤੇ ਕੋਈ ਚੱਲ ਚੱਲ ਪੈਂਦਾ।
ਉਹ ਆਪਣੇ ਅੱਡੇ ਵਾਸਤੇ ਆਏ ਨੇ ਭਾਜੀ।
ਪਰ ਜਿਹੜੇ ਸਾਡੇ ਕੋਲ ਤਾਂ ਰੋਟੀ ਪਈ ਸੀ, ਉਹਨਾਂ ਵੀ ਉਹ ਅੱਗੋਂ ਚੱਕ ਲਈ ਏ ਵੀ ਤੁਸੀਂ ਖਾ ਕਿਵੇਂ ਰਹੇ ਜੇ।
ਕਾਰਨ ਕੀ?
ਕਾਰਨ ਕੀ ਕਿ ਇੱਥੇ ਬੱਸ ਸਟੈਂਡ ਸਵਾਰੀ, ਇੱਥੇ ਸਵਾਰੀ ਬੱਸ ਨਹੀਂ ਲਾਹੁੰਦੀ, ਸਵਾਰੀ ਲੈਣ ਆ ਜਾਂਦੀ ਏ, ਲਾਹਣ ਕੋਈ ਨਹੀਂ ਆਉਂਦੀ। ਬਾਈਪਾਸ ਬਾਹਰੋਂ ਬਾਹਰ ਸਵਾਰੀਆਂ ਚਲੀ ਜਾਂਦੀਆਂ ਬੱਸ ਲੈ ਕੇ, ਇੱਧਰ ਕੋਈ ਸਵਾਰੀ ਨਹੀਂ ਆਉਂਦੀ। ਅਸੀਂ ਬੜੇ ਪਰੇਸ਼ਾਨ ਹੋਏ ਪਏ ਹਾਂ।
ਇਹਨਾਂ ਹਾਲਾਤਾਂ ਦੇ ਵਿੱਚ ਫਿਰ ਆਟੋ ਚਾਲਕ ਆ ਜਿਹੜੇ ਕੈਂਟ ਖੜੇ ਆ, ਤੇ ਫਿਰ ਕਿਵੇਂ ਤੁਹਾਡੇ ਘਰ ਦਾ ਗੁਜ਼ਾਰਾ ਚੱਲਦਾ ਜੀ?
ਇਹ ਤਾਂ ਜੀ ਰੱਬ ਹੀ ਹੈ ਕਿ ਉਹ ਦਾਲ ਮਿਰਚ ਦਾਲ ਦੂਲ ਨਾਲ ਖਾਧੀ ਜਾਂਦੇ ਮਿਰਚ ਨਾਲ, ਪਰ ਗੁਜ਼ਾਰੇ ਵਾਲੀ ਬਹੁਤ ਗੱਲ ਮੁਸ਼ਕਲ ਹੈ।
ਆਟੋ ਚਾਲਕਾਂ ਦੀ ਜਿਹੜੀ ਗੱਲਾਂ ਹੈ ਭਾਜੀ, ਦਿਹਾੜੀ ਵੀ ਦਿੰਦੇ ਹੋ ਮਤਲਬ ਕਿ ਤੁਸੀਂ ਜਿਹੜੀ ਆਟੋ ਦੀ, ਕਿਉਂਕਿ ਜ਼ਿਆਦਾਤਰ ਤਾਂ ਕਿਰਾਏ ਤੇ ਹੀ ਆ, ਤੇ ਫਿਰ ਕਿਵੇਂ ਨਿਕਲਦੀ ਹੈ ਦਿਹਾੜੀ ਜੇ ਇਹ ਹਾਲਾਤ ਨੇ?
ਹਾਂਜੀ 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 ਹਾਂਜੀ। ਬਸ ਟਾਈਮ ਪਾਸ ਜਿਹਾ ਹੋ ਰਿਹਾ, ਦਿਹਾੜੀ ਕੀ ਨਿਕਲਣੀ, ਇੱਕ ਦਾ ਤੇਲ ਪੈ ਜਾਂਦਾ ਤੇ ਇੱਕ ਦਾ ਲੈ ਜੀਦਾ ਕੋਈ ਸੌ ਰੁਪਈਆ।
ਉਹ ਦਿਹਾੜੀ ਚਲੇ ਜਾਂਦਾ।
ਹਾਂਜੀ।
ਤੇ ਫਿਰ ਇਹਨਾਂ ਹਾਲਾਤਾਂ ਦੇ ਵਿੱਚ ਭਾਜੀ ਤੁਹਾਡਾ ਫਿਰ ਕੰਮ ਕਿਵੇਂ ਹੋਏਗਾ, ਕਿਵੇਂ ਗਾਂਹ ਚੱਲੇਗਾ ਕੰਮ?
ਬੱਸਾਂ ਆਉਣਗੀਆਂ ਤਾਂ ਕੰਮ ਚੱਲਣਾ ਜੀ ਸਾਡਾ। ਹੋਰ ਹਾਂਜੀ, ਸਵਾਰੀ ਨਹੀਂ ਆਉਂਦੀ।
ਸਵਾਰੀ ਨਹੀਂ ਆਉਂਦੀ। ਸਵਾਰੀ ਨਾ ਆਉਣ ਕਰਕੇ ਵੀ ਇਹਨਾਂ ਨੂੰ ਜਿਹੜੀਆਂ ਮੁਸ਼ਕਲਾਂ ਜਿਹੜੀਆਂ ਆ ਰਹੀਆਂ ਨੇ, ਇਹਨਾਂ ਹੋਰ ਗੱਲਬਾਤ ਕਰਦੇ ਹਾਂ। ਭਾਜੀ, ਇਹਨਾਂ ਹਾਲਾਤਾਂ ਦੇ ਵਿੱਚ ਫਿਰ ਆਟੋ ਚਲਾਣੇ ਜੇ ਕੈਂਟ ਵਿੱਚ ਤੁਸੀਂ ਖੜੇ ਹੋ ਤੇ ਕਿੰਨ- ਕਿੰਨੇ ਕੁ ਮੁਸ਼ਕਲ ਹੋ ਰਹੇ ਆ?
ਭਾਈ ਬਹੁਤ ਮੁਸ਼ਕਲ ਹੋ ਰਿਹਾ, ਇੱਥੇ ਕੰਮ ਹੀ ਨਹੀਂ ਹੈਗਾ। ਸਾਰੀ ਦਿਹਾੜੀ ਬਹਿ ਬਹਿ ਕੇ ਵਿਹਲੇ ਚਲੇ ਜਾਈਦਾ। ਕੋਈ ਬੱਸਾਂ ਇੱਥੇ ਆਉਂਦੀਆਂ ਨਹੀਂ ਦੀਆਂ। ਕਿਹੜੀਆਂ ਬੱਸਾਂ ਆਉਂਦੀਆਂ ਪੀਟੀਸੀ, ਉਹ ਵੀ ਸ਼ਹਿਰ ਜਾਣ ਲੱਗ ਪਈਆਂ। ਜਿਹੜੀ ਕੋਈ ਇਹਨਾਂ ਕਿਹਾ ਬੱਸਾਂ ਇੱਥੇ ਆਉਣਗੀਆਂ, ਉਹ ਵੀ ਕੋਈ ਨਹੀਂ ਆ ਰਹੀਆਂ। ਸਟੋਪੇਜ ਕਰਕੇ ਕੋਈ ਸਵਾਰੀ ਨਹੀਂ ਲਾਉਂਦੇ, ਕੁਛ ਨਹੀਂ ਕਰਦੇ, ਬਾਹਰੋਂ ਬਾਹਰ ਲੈ ਜਾਂਦੇ।
ਤੁਸੀਂ ਭਾਜੀ ਕਿਰਾਏ ਵੀ ਦੇਣੇ ਹੁੰਦੇ ਆ, ਤੁਹਾਡੇ ਸਿਰ ਤੇ ਲੋਨ ਵੀ ਚੜੇ ਹੁੰਦੇ ਆ, ਫਿਰ ਇਹਨਾਂ ਹਾਲਾਤਾਂ ਦੇ ਵਿੱਚ ਘਰ ਵੀ ਚਲਾਉਣਾ ਤੇ ਕਿਵੇਂ ਹੋਏਗਾ?
ਬਹੁਤ ਔਖਾ ਹੋ ਗਿਆ ਭਾਜੀ, ਕੰਮ ਹੈ ਨਹੀਂ ਦਾ, ਕੰਮ ਹੀ ਨਹੀਂ ਜਦੋਂ ਹੋਗਾ, ਕੰਮ ਕਿੱਥੋਂ ਚੱਲਣਾ ਇਹਨਾਂ ਦਾ? ਬੱਸਾਂ ਨਹੀਂ ਆਉਣੀਆਂ ਇੱਥੇ, ਕੰਮ ਕੀ ਚੱਲੇਗਾ? ਸਾਰਿਆਂ ਦਾ ਬੁਰਾ ਹਾਲ ਹੈ ਜੀ।
ਪੱਲਿਓ ਦਿਹਾੜੀ ਪੈਂਦੀ?
ਪੱਲੋਂ ਦਿਹਾੜੀ ਪੈਂਦੀ ਤੇ ਬਹਿ ਬੂ ਕੇ ਸ਼ਾਮ ਸ਼ਾਮ ਤੱਕ ਘਰਾਂ ਨੂੰ ਚਲੇ ਜਾਈਦਾ।
ਇੱਕ ਜੀ ਤਿੰਨ ਮਹੀਨੇ ਹੋ ਗਏ ਆ ਜੀਰਾ ਰੋਡ ਟੁੱਟੇ ਨੂੰ ਜੀ, ਸੜਕਾਂ ਟੁੱਟੀਆਂ ਨੂੰ ਜੀ, ਇਹਦੀ ਕੋਈ ਸੁਣਵਾਈ ਨਹੀਂ ਹੋ ਰਹੀ। ਜੇ ਤੁਸੀਂ ਤਿਆਰ ਕਰਨੀ ਹੈ, ਵਨ ਸਾਈਡ ਤਿਆਰ ਕਰੋ, ਦੂਜੇ ਪਾਸੇ ਬੱਸਾਂ ਵਗੈਰਾ ਜਾਣ ਦਿਓ। ਉਹਦੀ ਵਜ੍ਹਾ ਨਾਲ ਵੀ ਬਹੁਤ ਪਬਲਿਕ ਪਰੇਸ਼ਾਨ ਹੋ ਰਹੀ ਹੈ, ਜਿਹੜੀ ਜਿਹਦੇ ਕਰਕੇ ਬੱਸਾਂ ਇੱਧਰ ਨਹੀਂ ਆ ਰਹੀਆਂ, ਬਾਹਰੋਂ ਬਾਹਰ ਕੱਢਦੇ ਪਏ ਨੇ ਜੀ।
ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਜੇ ਕੈਂਟ ਅੱਡੇ ਦੇ ਵਿੱਚ ਬੱਸਾਂ ਹੀ ਨਹੀਂ ਆਉਣਗੀਆਂ, ਸਵਾਰੀ ਨਹੀਂ ਆਏਗੀ, ਤੇ ਫਿਰ ਕਿਵੇਂ ਆਟੋ ਵਾਲਿਆਂ ਦਾ ਕੰਮ ਚੱਲੇਗਾ? ਇਸ ਕਰਕੇ ਉਹਨਾਂ ਵਿੱਚ ਕਾਫੀ ਨਿਰਾਸ਼ਾ ਉਹ ਸਾਫ਼ ਤੌਰ ਤੇ ਦਿਖਾਈ ਦੇ ਰਹੀ ਹੈ, ਕਿਉਂਕਿ ਉਹਨਾਂ ਦਾ ਕਿਰਾਇਆ ਵੀ ਪੈਂਦਾ ਹੈ। ਜੇ ਉਹਨਾਂ ਨੇ ਕਦੇ ਵੀ ਲੋਨ ਵੀ ਜਿਹੜੇ ਲਏ ਨੇ, ਇਹਨਾਂ ਦੀ ਕਿਸ਼ਤਾਂ ਉਹ ਕਿਵੇਂ ਉਤਾਰਨਗੇ? ਤੇ ਉਸ ਤੋਂ ਬਾਅਦ ਆਪਣੇ ਘਰ ਦਾ ਵੀ ਜਿਹੜਾ ਅ, ਚੌਂਕਾ ਚੁੱਲ੍ਹਾ ਚਲਾਉਣਾ, ਇਹਨਾਂ ਹਾਲਾਤਾਂ ਦੇ ਵਿੱਚ ਫਿਰ ਕਿਸ ਤਰ੍ਹਾਂ ਉਹ ਮਤਲਬ ਕਿ ਆਪਣੇ ਸਰਵਾਈਵ ਕਰਨਗੇ? ਬਹੁਤ ਵੱਡੀ ਮੁਸ਼ਕਲਾਂ ਜਿਹੜੀਆਂ ਆਟੋ ਚਾਲਕਾਂ ਵਾਸਤੇ ਦਿਖਾਈ ਦੇ ਰਹੀ ਹੈ ਤੇ ਮ, ਜਿਹੜੇ ਪ੍ਰਸ਼ਾਸਨ ਨੂੰ ਇਹ ਅਪੀਲ ਕਰਦੇ ਦਿਖਾਈ ਦੇ ਰਿਹਾ ਵੀ ਜਿਹੜੀਆਂ ਵੀ ਬੱਸਾਂ ਹੈਗੀਆਂ, ਉਹ ਬੱਸ ਅੱਡੇ ਤੇ ਆਉਣ, ਇੱਥੇ ਆਪਣੀਆਂ ਸਵਾਰੀਆਂ ਉਤਾਰਨ, ਤਾਂ ਜੋ ਇਹਨਾਂ ਦਾ ਵੀ ਜਿਹੜਾ ਕੰਮ ਚੱਲ ਸਕੇ ਤੇ ਇਹਨਾਂ ਦੀ ਵੀ ਜਿਹੜਾ ਵੀ ਘਰ ਬਾਰ ਦਾ ਜਿਹੜਾ ਚੂਲ੍ਹਾ ਉਹ ਜਿਹੜਾ ਵੀ ਆ ਅਮ, ਚੱਲ ਸਕੇ, ਤੇ ਤਾਂ ਜੋ ਇਹ ਰੋਟੀ ਪਾਣੀ ਜਿਹੜੀ ਆਪਣੇ ਬੱਚਿਆਂ ਨੂੰ ਵੀ ਖਵਾ ਸਕਣ ਤੇ ਜਿਹੜੇ ਕਿਰਾਏ ਹੈ ਆਟੋ ਦੇ ਤੇ ਜ- ਜਿਹੜੀ ਆਪਣੀ ਦਿਹਾੜੀ ਹੈ ਉਹ ਵੀ ਬਣਾ ਸਕਣ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, dainiksavera, ਫਿਰੋਜ਼ਪੁਰ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।